ਸੰਗਤ ਜੀ, ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਨਾ ਸਾਨੂੰ ਹਰ ਵਿਸ਼ੇ ਦੇ ਵਿੱਚ ਸਾਨੂੰ ਗਿਆਨ ਬਖਸ਼ਿਆ ਹੈ। ਜਿਵੇਂ ਅਸੀਂ ਦਿਨ ਵਾਰ ਦੇ ਵਿੱਚ ਫਸੇ ਹੋਏ ਹਾਂ ਸਾਧ ਸੰਗਤ ਜੀ, ਦਿਨ ਵਾਰ ਦੇ ਵਿੱਚ ਆਪਾਂ ਮੰਗਲਵਾਰ ਨੂੰ, ਵੀਰਵਾਰ ਨੂੰ, ਸ਼ਨੀਵਾਰ ਨੂੰ, ਅੱਜ ਮੈਂ ਸਵੇਰੇ ਵੀ ਬੇਨਤੀ ਕੀਤੀ ਸੀ ਕਿ ਸਾਧ ਸੰਗਤ ਜੀ ਆਪਾਂ ਅਨੇਕਾਂ ਪ੍ਰਕਾਰ ਦੇ ਵਹਿਮ ਕਰਦੇ ਹਾਂ। ਮੰਗਲਵਾਰ ਨੂੰ ਕੋਈ ਸਿਰ ਨਹੀਂ ਨਹਾਉਂਦਾ ਸਾਧ ਸੰਗਤ ਜੀ, ਕੋਈ ਕੱਪੜੇ ਨਹੀਂ ਧੋਂਦੇ ਵੀਰਵਾਰ ਨੂੰ, ਸ਼ਨੀਵਾਰ ਨੂੰ ਲੋਹਾ ਨਹੀਂ ਖਰੀਦਦੇ। ਤੇ ਸਤਿਗੁਰਾਂ ਨੇ ਹਫ਼ਤਾਵਾਰੀ ਬਾਣੀ ਵੀ ਲਿਖੀ। ਸਤਿਗੁਰਾਂ ਨੇ ਸਾਧ ਸੰਗਤ ਜੀ ਹਰ ਮਹੀਨੇ ਦੇ ਉੱਪਰ ਪ੍ਰਕਾਸ਼ ਪਾਇਆ 12 ਮਾਹ। ਸਤਿਗੁਰਾਂ ਨੇ ਸਾਧ ਸੰਗਤ ਜੀ ਜੋ ਸਾਡੇ ਤਿਥੀ ਚੱਲਦੀ ਹੈ, ਜਿਵੇਂ ਪਹਿਲੀ, ਦੂਸਰੀ, ਤੀਸਰੀ, ਇਹਨਾਂ ਦੇ ਉੱਪਰ ਵੀ ਪ੍ਰਕਾਸ਼ ਪਾਇਆ। ਕਾਹਦੇ ਕਰਕੇ ਸਾਧ ਸੰਗਤ ਜੀ? ਕਿ ਭਾਈ ਜੋ ਸੰਗਤ ਹੈ ਇਹਨਾਂ ਨੂੰ ਸੱਚ ਦਾ ਪਤਾ ਲੱਗੇ, ਇਹ ਵਹਿਮਾਂ ਭਰਮਾਂ ਚੋਂ ਨਿਕਲਣ ਸਾਧ ਸੰਗਤ ਜੀ, ਤੇ ਇਹਨਾਂ ਨੂੰ ਪਤਾ ਲੱਗੇ ਕਿ ਭਾਈ ਦਿਨ ਵਾਰ ਜੇ ਨਾ ਇਨਸਾਨ ਨੇ ਸਾਧ ਸੰਗਤ ਜੀ ਚੰਗੇ ਮਾੜੇ ਬਣਾਏ ਨੇ। ਹਰ ਸਮਾਂ ਹਰ ਵਕਤ ਉਹ ਪਰਮਪਿਤਾ ਪਰਮਾਤਮਾ ਦਾ ਹੈ। ਤੇ ਸਾਧ ਸੰਗਤ ਜੀ ਹਰ ਸ਼ਬਦ ਦੇ ਵੀ ਸਤਿਗੁਰਾਂ ਨੇ ਸਾਨੂੰ ਇਹੀ ਗਿਆਨ ਬਖਸ਼ਿਆ ਕਿ ਭਾਈ ਪਰਮਾਤਮਾ ਸੱਤ ਹੈ ਸਾਧ ਸੰਗਤ ਜੀ, ਉਹਨੂੰ ਕਿਸੇ ਦਿਖਾਵੇ ਦੀ ਲੋੜ ਨਹੀਂ, ਉਹ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਨਾਲ ਨਹੀਂ, ਚੰਗੇ ਕਰਮਾਂ ਦੇ ਨਾਲ ਖੁਸ਼ ਹੁੰਦਾ। ਜਦੋਂ ਆਪਾਂ ਸ਼ੁਭ ਕਰਮ ਕਰਦੇ ਹਾਂ, ਜਿਵੇਂ ਅੱਜ ਸਤਿਗੁਰੂ ਜੀ ਸਮਝਾ ਰਹੇ ਨੇ ਨਾ, ਦੂਜੀ ਦੁਰਮਤ ਦੂਰ ਕਰ ਰਖਣਾ ਗੁਰੂ ਸੇ ਨੇਹੁ, ਕਿ ਸਾਧ ਸੰਗਤ ਜੀ ਦੂਜੀ ਤਿੱਥ ਵੀ ਸਤਿਗੁਰਾਂ ਦਾ ਉਪਦੇਸ਼ ਹੈ ਕਿ ਭਾਈ ਇੱਕ ਤਾਂ ਆਪਾਂ ਬੁਰੀ ਸੰਗਤ ਵਾਲਿਆਂ ਤੋਂ ਦੂਰ ਰਹਿਣਾ ਹੈ। ਜਿਹੜੇ ਵੀ ਭਾਈ ਸ਼ਰਾਬ ਪੀਂਦੇ ਨੇ, ਜੂਆ ਖੇਡਦੇ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਠੱਗਦੇ ਨੇ, ਸਾਧ ਸੰਗਤ ਜੀ ਉਹਨਾਂ ਤੋਂ ਦੂਰ ਰਹਿਣਾ। ਤੇ ਸਾਡੇ ਅੰਦਰ ਜਿੰਨੇ ਵੀ ਵਿਸ਼ੇ ਵਿਕਾਰ ਨੇ ਸਾਰੇ ਦੂਰ ਕਰ ਦੇਣੇ ਨੇ। ਤੇ ਜਦੋਂ ਤੱਕ ਸਾਧ ਸੰਗਤ ਜੀ ਅਸੀਂ ਨਹੀਂ ਕਰਦੇ, ਆਪਾਂ ਗੁਰੂ ਦੇ ਨੇੜੇ ਨਹੀਂ ਜੀ ਹੋ ਸਕਦੇ। ਸਾਧ ਸੰਗਤ ਜੀ ਗੁਰਬਾਣੀ ਸਾਨੂੰ ਸੱਚ ਦੱਸਦੀ ਹੈ, ਗੁਰਬਾਣੀ ਸਾਨੂੰ ਰਸਤਾ ਦਿਖਾਉਂਦੀ ਹੈ, ਪਰ ਚੱਲਣਾ ਸਾਨੂੰ ਖੁਦ ਹੀ ਪਵੇਗਾ। ਗੁਰਬਾਣੀ ਸਾਧ ਸੰਗਤ ਜੀ ਸਾਡਾ ਜੋ ਜੀਵਨ ਹੈ ਉਹਦੇ ਵਿੱਚ ਚਾਨਣਾ ਲਿਆ ਸਕਦੀ ਹੈ, ਪ੍ਰਕਾਸ਼ ਕਰ ਸਕਦੀ ਹੈ, ਪਰ ਗੁਰਬਾਣੀ ਵੀ ਸਾਨੂੰ ਆਪ ਹੀ ਪੜ੍ਹਨੀ ਪਵੇਗੀ। ਗੁਰੂ ਦੱਸ ਸਕਦਾ ਹੈ ਕਿ ਬੇਟਾ ਬਾਣੀ ਪੜ੍ਹਿਆ ਕਰ, ਨਾਮ ਜਪਿਆ ਕਰ। ਸਾਧ ਸੰਗਤ ਜੀ ਬਾਣੀ ਵੀ ਖੁਦ ਪੜ੍ਹਨੀ ਪੈਣੀ ਹੈ ਤੇ ਨਾਮ ਜਪਣਾ ਵੀ ਆਪ ਹੀ ਪੈਣਾ। ਜਿਨ ਹੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ। ਦੂਜੀ ਦੁਰਮਤ ਦੂਰ ਕਰ। ਸਾਧ ਸੰਗਤ ਜੀ ਇੱਕ ਗੁਰਮਤ ਹੁੰਦੀ ਹੈ, ਇੱਕ ਦੁਰਮਤ ਹੁੰਦੀ ਹੈ। ਜੋ ਮਨ ਦੀ ਗੱਲ ਮੰਨਦੇ ਨੇ, ਬੁਰੀ ਸੋਚ ਹੈ ਜਿਨ੍ਹਾਂ ਦੀ, ਉਹ ਦੁਰਮਤ ਲੋਕ ਨੇ ਭਾਈ। ਜੋ ਜਿਨ੍ਹਾਂ ਦੀ ਸੋਚ ਗੁਰੂ ਦੀ ਸੋਚ ਦੇ ਬਰਾਬਰ ਹੈ, ਜੋ ਗੁਰੂ ਸੋਚਦਾ ਭਾਈ ਅਸੀਂ ਵੀ ਉਹੀ ਸੋਚਦੇ ਹਾਂ ਤਾਂ ਅਸੀਂ ਗੁਰਮੁਖ ਬਣ ਜਾਵਾਂਗੇ। ਤੇ ਸਤਿਗੁਰਾਂ ਦਾ ਜੋ ਪਹਿਲਾ ਉਪਦੇਸ਼ ਹੈ ਕਿ ਸਾਧ ਸੰਗਤ ਜੀ ਆਪਾਂ ਬੁਰੀ ਸੋਚ ਛੱਡੀਏ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚੀਏ, ਸਭ ਦਾ ਭਲਾ ਮੰਗੀਏ। ਸਾਧ ਸੰਗਤ ਜੀ ਆਪਣੇ ਮਨ ਨੂੰ ਐਸਾ ਬਣਾ ਲਈਏ ਜਿਵੇਂ ਕਿਸੇ ਸੰਤ ਦਾ ਮਨ ਹੁੰਦਾ।
ਜਿਹਦੇ ਵਿੱਚ ਸਭ ਗੋਬਿੰਦ ਹੈ, ਸਭ ਮੇ ਹਰ ਹੈ, ਹਰ ਇਨਸਾਨ 'ਚ ਪ੍ਰਮਾਤਮਾ ਨਜ਼ਰ ਆਵੇ, ਸਭ ਦਾ ਭਲਾ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁਖ ਨਹੀਂ ਭਾਈ ਮੀਤ। ਤੇ ਸਤਿਗੁਰੂ ਜੀ ਫਰਮਾਉਂਦੇ ਨੇ ਭਾਈ, ਜੋ ਗੁਰਮਤਿ ਸਾਧ ਸੰਗਤ ਜੀ ਆਪਣੇ ਮਨ ਦੇ ਵਿੱਚ ਗੁਰਮਤਿ ਲੈ ਕੇ ਆਵੇਗਾ ਤੇ ਦੁਰਮਤ ਨੂੰ ਤਿਆਗ ਦੇਵੇਗਾ, ਸਤਿਗੁਰੂ ਜੀ ਫਰਮਾਉਂਦੇ ਨੇ ਗੁਰਸੈ ਨਿਉ, ਕਿ ਭਾਈ ਉਹ ਗੁਰੂ ਦੇ ਨੇੜੇ ਹੋ ਜਾਵੇਗਾ, ਫਿਰ ਉਹਨੂੰ ਆਨੰਦ ਆਏਗਾ ਗੁਰੂ ਦੀ ਸੇਵਾ ਕਰਨ ਦੇ ਵਿੱਚ, ਗੁਰੂ ਦੇ ਵਚਨ ਮੰਨਣ ਦੇ ਵਿੱਚ। ਤੇ ਕਰਨਾ ਕੀ ਹੈ ਸਾਧ ਸੰਗਤ ਜੀ? ਦੁਰਮਤ ਤਿਆਗਣੀ ਹੈ। ਸਾਡੇ ਆਸ-ਪਾਸ ਜੋ ਬੁਰੇ ਲੋਕ ਨੇ ਉਹਨਾਂ ਤੋਂ ਦੂਰ ਰਹਿਣਾ ਹੈ। ਸਾਧ ਸੰਗਤ ਜੀ, ਨਫ਼ਰਤ ਨਹੀਂ ਜੇ ਕਰਨੀ ਉਹਨਾਂ ਨਾਲ ਵੀ, ਉਹਨਾਂ ਨਾਲ ਵੀ ਆਪਾਂ ਉਹਨਾਂ ਲਈ ਅਰਦਾਸ ਬੇਨਤੀ ਕਰਨੀ। ਉਹਨਾਂ ਦਾ ਵੀ ਪਰਿਵਾਰ ਹੈ, ਉਹਨਾਂ ਦੀ ਮਾਤਾ ਹੈ, ਪਿਤਾ ਹੈ, ਬੱਚੇ ਨੇ, ਸਾਧ ਸੰਗਤ ਜੀ ਭੈਣ ਭਰਾ ਨੇ। ਉਹ ਭਟਕਿਆ ਹੋਇਆ ਇਨਸਾਨ, ਆਪਾਂ ਨਫ਼ਰਤ ਨਹੀਂ ਜੇ ਕਰਨੀ। ਬੁਰੇ ਇਨਸਾਨਾਂ ਨਾਲ ਸਾਧ ਸੰਗਤ ਜੀ ਕਿਸੇ ਗੁਰੂ ਨੇ ਨਫ਼ਰਤ ਨਹੀਂ ਕੀਤੀ, ਸਗੋਂ ਭੁੱਲੀ ਹੋਈ ਮਾਨਵਤਾ ਨੂੰ ਉਹਨਾਂ ਨੇ ਸੱਚੇ ਰਾਹੇ ਪਾਇਆ ਹੈ, ਸੱਚ ਦਾ ਰਸਤਾ ਦੱਸਿਆ। ਤੇ ਆਪਾਂ ਵੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਬੱਚੇ ਹਾਂ। ਸਾਧ ਸੰਗਤ ਜੀ, ਬੁਰੇ ਲੋਕਾਂ ਨਾਲੋਂ ਨਫ਼ਰਤ ਕਰਨ ਨਾਲੋਂ ਆਪਾਂ ਉਹਨਾਂ ਨੂੰ ਸੱਚ ਦਾ ਰਸਤਾ ਦਿਖਾਣਾ ਹੈ, ਫਿਰ ਆਪਾਂ ਗੁਰੂ ਦੇ ਨੇੜੇ ਹੋਵਾਂਗੇ। ਸਾਧ ਸੰਗਤ ਜੀ, ਕਰਮ ਕਾਂਡ ਕਰਨ ਦੇ ਨਾਲ ਗੁਰੂ ਨੇੜੇ ਨਹੀਂ ਜੀ ਹੁੰਦਾ, ਗੁਰੂ ਨਾਲ ਪ੍ਰੇਮਾ ਭਗਤੀ ਨਹੀਂ ਹੁੰਦੀ। ਸਾਧ ਸੰਗਤ ਜੀ, ਜਦੋਂ ਚੰਗੇ ਕਰਮ ਕਰਾਂਗੇ, ਕਿਸੇ ਭੁੱਖੇ ਨੂੰ ਰੋਟੀ ਖਵਾਵਾਂਗੇ, ਕਿਸੇ ਬੱਚੇ ਨੂੰ ਪੜ੍ਹਾਵਾਂਗੇ ਲਿਖਾਵਾਂਗੇ, ਬਿਮਾਰ ਦਾ ਇਲਾਜ ਕਰਾਵਾਂਗੇ, ਕਹਿਣ ਦਾ ਭਾਵ ਭਾਈ ਮਾਨਵਤਾ ਦੀ ਸੇਵਾ ਕਰਾਂਗੇ, ਫਿਰ ਸਾਧ ਸੰਗਤ ਜੀ ਮਾਲਕ ਬੜਾ ਖੁਸ਼ ਹੁੰਦਾ ਹੈ, ਫਿਰ ਗੁਰੂ ਸਾਡੇ ਨੇੜੇ ਹੋ ਜਾਂਦਾ। ਸਾਧ ਸੰਗਤ ਜੀ, ਆਪਾਂ ਕਹਿ ਦਿੰਦੇ ਹਾਂ ਕਿ ਭਾਈ ਗੁਰੂ ਸਾਡੇ ਨਾਲ ਗੱਲ ਨਹੀਂ ਕਰਦਾ, ਗੁਰੂ ਸਾਡੇ ਕੋਲ ਬੈਠਦਾ ਨਹੀਂ ਹੈ, ਗੁਰੂ ਸਾਡੀ ਗੱਲ ਨਹੀਂ ਸੁਣਦੇ। ਸਾਧ ਸੰਗਤ ਜੀ, ਆਪਣੇ ਮਨ ਨੂੰ ਟਟੋਲ ਕੇ ਵੇਖਿਓ, ਮਨ ਨੂੰ ਸਾਧ ਸੰਗਤ ਜੀ ਸਰਚ ਕਰਕੇ ਦੇਖਿਓ, ਇਹਨੂੰ ਇਹਦੇ ਅੰਦਰ ਲੱਭ ਕੇ ਦੇਖਿਓ ਭਾਈ ਕੀ ਕੁਛ ਇਹਦੇ ਵਿੱਚ ਪਿਆ ਹੋਇਆ ਹੈ। ਸਫਲ ਕਰਮ ਤਬ ਹੋਣਗੇ ਗਤ ਪਾਵੈ ਇਹ ਦਿਓ। ਸਾਧ ਸੰਗਤ ਜੀ, ਦੁਰਮਤ ਤਿਆਗਾਂਗੇ, ਗੁਰੂ ਦੀ ਗੱਲ ਮੰਨਾਂਗੇ, ਆਪਣੇ ਅੰਦਰ ਗੁਰਮਤ ਵਸਾਵਾਂਗੇ, ਗੁਰੂ ਸਾਡੇ ਨੇੜੇ ਹੋਵੇਗਾ ਤਾਂ ਗੁਰੂ ਦੇ ਵਚਨ ਮੰਨਾਂਗੇ, ਤੇ ਸਾਧ ਸੰਗਤ ਜੀ ਫਿਰ ਕੀ ਹੋਵੇਗਾ? ਸਫਲ ਕਰਮ ਤਬ ਹੋਣਗੇ। ਸਾਧ ਸੰਗਤ ਜੀ, ਜੇ ਗੁਰੂ ਦੇ ਹਿਸਾਬ ਨਾਲ ਚੱਲਾਂਗੇ ਨਾ, ਆਪਾਂ ਮਾੜੇ ਕਰਮ ਕਰ ਹੀ ਨਹੀਂ ਸਕਦੇ। ਆਪਾਂ ਬੁਰੇ ਕਰਮ ਉਦੋਂ ਕਰਦੇ ਹਾਂ ਜਦੋਂ ਸਾਡੇ ਅੰਦਰ ਰੱਬ ਦਾ ਡਰ ਨਾ ਹੋਵੇ, ਜਦੋਂ ਸਾਡੇ ਅੰਦਰ ਗੁਰੂ ਦੇ ਵਚਨ ਮੰਨਣ ਦਾ ਡਰ ਨਾ ਹੋਵੇ। ਸਾਧ ਸੰਗਤ ਜੀ, ਉਦੋਂ ਆਪਾਂ ਬੁਰੇ ਕਰਮ ਕਰਦੇ ਹਾਂ। ਤੇ ਗੁਰੂ ਜੀ ਫਰਮਾਉਂਦੇ ਨੇ ਭਾਈ ਜੋ ਚੰਗੇ ਕਰਮ ਕਰੇਗਾ ਉਹਦਾ ਇਹ ਜੀਵਨ ਸਫਲ ਚਲਾ ਜਾਵੇਗਾ। ਉੱਚੇ ਮੰਦਰ ਸਾਲ ਰਸੋਈ, ਏਕ ਘਰੀ ਫੁਨ ਰਹਿਣ ਨਾ ਹੋਈ। ਏ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਿਓ ਘਾਸ ਰਲ ਗਿਓ ਮਾਟੀ। ਸਾਧ ਸੰਗਤ ਜਿਸ ਦੇਹੀ ਨੇ ਰਾਖ ਦੀ ਢੇਰੀ ਬਣ ਜਾਣਾ ਹੈ, ਇਹ ਸਾਧ ਸੰਗਤ ਜੀ ਮਿੱਟੀ ਹੋ ਜਾਵੇਗਾ। ਪਰ ਜੇ ਆਪਾਂ ਚੰਗੇ ਕਰਮ ਕਰਾਂਗੇ, ਸਤਿਗੁਰੂ ਜੀ ਫਰਮਾਉਂਦੇ ਨੇ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ, ਬਾਰ-ਬਾਰ ਨਹੀਂ ਹੋਣਾ। ਸਾਧ ਸੰਗਤ ਜੀ, ਤੇ ਸਾਡੇ ਕਰਮ ਤਾਂ ਹੀ ਸਫਲ ਹੋਣਗੇ ਸਾਧ ਸੰਗਤ ਜੀ, ਜੇ ਆਪਾਂ ਗੁਰੂ ਦੀ ਗੱਲ ਮੰਨਾਂਗੇ। ਤੇ ਜੇ ਕਰਮ ਸਫਲ ਕਰਾਂਗੇ ਸਾਧ ਸੰਗਤ ਜੀ, ਕਰਮ ਚੰਗੇ ਕਰਾਂਗੇ, ਇਹ ਸਰੀਰ ਨੂੰ ਸਾਧ ਸੰਗਤ ਜੀ ਸਫਲਤਾ ਮਿਲਣੀ ਹੈ। ਇਹ ਸਾਡੀ ਆਤਮਾ ਪ੍ਰਮਾਤਮਾ ਦੀ ਜੋਤ ਦੇ ਵਿੱਚ ਜੋਤ ਹੋ ਜਾਣੀ ਹੈ। ਇਹ ਸਾਧ ਸੰਗਤ ਜੀ ਆਜ਼ਾਦ ਹੋ ਜਾਣੀ ਹੈ, ਮੁਕਤ ਹੋ ਜਾਣੀ ਹੈ ਤੇ ਕਿਸੇ ਵੀ ਬੰਧਨ ਦੇ ਵਿੱਚ ਨਹੀਂ ਪਏਗੀ। ਪਰ ਜੇ ਆਪਾਂ ਬੁਰਾ ਕਰਮ ਕਰਾਂਗੇ, ਮਾੜੀ ਸੋਚ ਰੱਖਾਂਗੇ, ਇਹ ਸਾਧ ਸੰਗਤ ਜੀ ਤੜਪੇਗੀ, ਇਹ ਸਾਡੇ ਸਰੀਰ ਦੇ ਵਿੱਚ ਤੜਪੇਗੀ। ਅੱਗੇ ਸਤਿਗੁਰੂ ਜੀ ਸਮਝਾਉਂਦੇ ਨੇ, ਦੂਜੀ ਦੁਰਮਤ ਦੂਰ ਕਰ ਦਇਆ ਧਰਮ ਕਿਰਪਾਲ। ਸਾਧ ਸੰਗਤ ਜੀ, ਦੁਰਮਤ ਨੂੰ ਆਪਾਂ ਦੂਰ ਕਰੀਏ, ਦਇਆ ਧਰਮ ਕਿਰਪਾਲ, ਤੇ ਦਇਆ ਭਾਵਨਾ ਆਪਣੇ ਮਨ 'ਚ ਵਸਾਈਏ, ਕਿਰਪਾ ਕਰੀਏ। ਕਹਿਣ ਦਾ ਭਾਵ ਸਾਧ ਸੰਗਤ ਜੀ, ਸਤਿਗੁਰਾਂ ਨੇ ਜਿਵੇਂ ਸਮਝਾਇਆ ਹੈ ਨਾ, ਰਵਿਦਾਸ ਪੀਆ ਹੈ ਬਸਰਿਓ ਮਾਨਵ ਪ੍ਰੇਮ ਮਾਹਿ, ਕਿ ਭਾਈ ਪ੍ਰੇਮਾ ਭਗਤੀ ਕਰੋ, ਮਾਨਵਤਾ ਦੀ ਸੇਵਾ ਕਰੋ, ਬੁਰੀ ਸੋਚ ਨੂੰ ਸਾਧ ਸੰਗਤ ਜੀ ਛੱਡ ਦਈਏ। ਜਿਸ ਸੋਚ ਦੇ ਵਿੱਚ ਠੱਗੀ ਹੈ, ਕਿਸੇ ਨੂੰ ਲੁੱਟਣਾ ਹੈ, ਧੋਖਾ ਦੇਣਾ ਹੈ, ਬੇਈਮਾਨੀ ਕਰਨਾ, ਉਹ ਸੋਚ ਛੱਡਣੀ ਹੈ। ਆਪਾਂ ਮਾਨਵਤਾ ਦੀ ਸੇਵਾ ਵਾਲੀ ਸੋਚ ਲੈ ਕੇ ਆਣੀ ਹੈ। ਤੇ ਭਾਈ ਜੋ ਮਾਨਵਤਾ ਦੀ ਸੇਵਾ ਦੀ ਸੋਚ ਲੈ ਕੇ ਆਵੇਗਾ, ਸਤਿਗੁਰੂ ਜੀ ਫਰਮਾਉਂਦੇ ਨੇ, ਦੂਜੀ ਦੁਰਮਤ ਦੂਰ ਕਰ ਦਇਆ ਧਰਮ ਕਿਰਪਾਲ। ਸਾਧ ਸੰਗਤ ਜੀ, ਬੜੀ ਉਸ ਮਾਲਿਕ ਦੀ ਕਿਰਪਾ ਹੋਣੀ ਹੈ ਜਿਹਦੇ ਅੰਦਰ ਦਇਆ ਹੈ। ਸਤ ਸੇ ਕਰ ਗੋਸ਼ਟੀ ਹਿਰਦਿਆਂ ਬਸੈ ਗੋਪਾਲ। ਤੇ ਸਾਧ ਸੰਗਤ ਜੀ, ਆਪਾਂ ਸੱਚ ਨਾਲ ਵਿਚਾਰ ਕਰਨੀ ਹੈ। ਤੇ ਸੱਚ ਕਿਹਦੇ ਕੋਲ ਹੈ? ਸੱਚ ਸੰਤਾਂ ਕੋਲ ਹੈ, ਸੱਚ ਸਾਧੂਆਂ ਕੋਲ ਹੈ, ਸੱਚ ਸਾਧ ਸੰਗਤ ਜੀ ਜੋ ਸੱਚ ਦੇ ਰਸਤੇ ਤੇ ਚੱਲਦੇ ਨੇ ਮਹਾਪੁਰਸ਼ ਬਾਬਾ ਸਾਹਿਬ ਵਰਗੇ, ਉਹਨਾਂ ਕੋਲ ਹੈ। ਸਾਧ ਸੰਗਤ ਜੀ, ਆਪਾਂ ਸੱਚ ਦੀ ਵਿਚਾਰ ਕਰਨੀ ਹੈ, ਸੰਤ ਚ ਸੰਗਤ ਕਰਨੀ ਹੈ। ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੂ ਮਖੀਰਾ। ਆਪਾਂ ਸੱਚ ਦਾ ਸੰਗ ਕਰਨਾ ਹੈ, ਸਾਧ ਸੰਗਤ ਜੀ ਸੰਤਾਂ ਦਾ ਸੰਗ ਕਰਨਾ ਹੈ। ਤੇ ਜੋ ਸੱਚ ਦੇ ਨਾਲ ਰਹਿਣਗੇ ਭਾਈ ਸਾਧ ਸੰਗਤ ਜੀ, ਉਹਨਾਂ ਤੇ ਹੀ ਗੁਰੂ ਦੀ ਜੋ ਹੈ ਕਿਰਪਾ ਹੋਵੇਗੀ। ਕਿਉਂਕਿ ਸਾਧ ਸੰਗਤ ਜੀ, ਕੋਈ ਸਾਨੂੰ ਮਾੜੀਆਂ ਗੱਲਾਂ ਸਿਖਾਵੇਗਾ, ਕੋਈ ਸ਼ਰਾਬ ਪੀਣਾ, ਕੋਈ ਲੜਾਈ ਝਗੜਾ, ਕੋਈ ਨਿੰਦਾ ਚੁਗਲੀ, ਇੱਕ ਗੁਰੂ ਹੈ ਜੋ ਸਾਡੇ ਬੱਚਿਆਂ ਨੂੰ ਕਹਿੰਦਾ ਕਿ ਭਾਈ ਪੜ੍ਹਿਆ ਕਰੋ। ਸਾਧ ਸੰਗਤ ਜੀ, ਜੋ ਬੱਚਿਆਂ ਨੂੰ ਕਹਿੰਦਾ ਆਪਣੇ ਮਾਤਾ ਪਿਤਾ ਦੀ ਸੇਵਾ ਕਰਿਆ ਕਰੋ, ਨਸ਼ੇ ਤੋਂ ਦੂਰ ਰਹੋ। ਇੱਕ ਸੱਚਾ ਗੁਰੂ ਹੀ ਹੈ ਸਾਧ ਸੰਗਤ ਜੀ ਜੋ ਹਰ ਇਨਸਾਨ ਨੂੰ ਕਹਿੰਦਾ ਆ ਕਿ ਭਾਈ ਮਾਨਵਤਾ ਦੀ ਸੇਵਾ ਕਰਿਆ ਕਰੋ। ਤੇ ਸ਼ੁਰੂਆਤ ਕਿੱਥੋਂ ਕਰਨੀ? ਆਪਣੇ ਘਰੋਂ ਕਰਨੀ, ਆਪਣੇ ਮਾਤਾ ਪਿਤਾ ਤੋਂ, ਆਪਣੇ ਪਰਿਵਾਰ ਤੋਂ। ਸਤ ਸੇ ਕਰ ਗੋਸ਼ਟੀ, ਕਿ ਭਾਈ ਜਦੋਂ ਵੀ ਗੱਲਾਂ ਕਰਨੀਆਂ ਨੇ ਸੱਚੀਆਂ ਗੱਲਾਂ ਕਰੋ। ਸਾਧ ਸੰਗਤ ਜੀ, ਕਿਸੇ ਦੀ ਨਿੰਦਾ ਚੁਗਲੀ ਕਰਨ ਨਾਲੋਂ ਆਪਾਂ ਸੱਚ ਬੋਲੀਏ। ਤੇ ਸਾਧ ਸੰਗਤ ਜੀ, ਦਇਆ ਧਰਮ ਕਿਰਪਾਲ। ਤੇ ਧਰਮ ਕਿਹੜਾ? ਉਹ ਧਰਮ ਸਾਧ ਸੰਗਤ ਜੀ ਬੜੇ ਗਹਿਰੇ ਭਾਵ ਨਾਲ ਸੁਣ ਲੈਣਾ, ਕਿਉਂਕਿ ਭਾਵ ਬੜਾ ਗਹਿਰਾ। ਦਇਆ ਧਰਮ ਕਿਰਪਾਲ। ਸਾਧ ਸੰਗਤ ਜੀ, ਦੂਸਰਿਆਂ ਤੇ ਦਇਆ ਕਰਨੀ, ਭਾਵ ਮਾਨਵਤਾ ਦੀ ਸੇਵਾ ਕਰਨੀ, ਇਸ ਦੁਨੀਆ ਦਾ ਸਭ ਤੋਂ ਵੱਡਾ ਧਰਮ ਹੈ। ਸਾਧ ਸੰਗਤ ਜੀ, ਤੁਸੀਂ ਅਕਸਰ ਸੁਣਿਆ ਹੋਵੇਗਾ, ਬਹੁਤੇ ਸਿਆਣੇ ਲੋਕ ਕਹਿੰਦੇ ਨੇ ਕਿ ਭਾਈ ਦੁਨੀਆ ਦਾ ਜੇ ਕੋਈ ਸਭ ਤੋਂ ਵੱਡਾ ਧਰਮ ਹੈ, ਉਹ ਇਨਸਾਨੀਅਤ ਦਾ ਧਰਮ ਹੈ, ਉਹ ਮਾਨਵਤਾ ਦਾ ਧਰਮ ਹੈ। ਤੇ ਇਹੀ ਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ।
ਦੂਜੀ ਦੁਰਮਤ ਦੂਰ ਕਰ ਦਇਆ ਧਰਮ ਕਿਰਪਾਲ, ਸਤ ਸੇ ਕਰ ਗੋਸ਼ਟੀ ਹਿਰਦਿਆਂ ਬਸੈ ਗੋਪਾਲ। ਸਤ ਸੰਗਤ ਜੀ, ਜੇ ਸਾਡੇ ਅੰਦਰ ਸੱਚ ਹੋਵੇਗਾ ਨਾ, ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ, ਸਾਨੂੰ ਕਿਸੇ ਦਾ ਡਰ ਨਹੀਂ ਰਹੇਗਾ। ਸੱਚਾ ਇਨਸਾਨ ਕਿਸੇ ਤੋਂ ਡਰਦਾ ਨਹੀਂ ਹੈ ਸਤ ਸੰਗਤ ਜੀ। ਤੇ ਜੋ ਬੁਰੇ ਕਰਮਾਂ ਵਾਲੇ ਨੇ, ਕਦੇ ਪੁਲਿਸ ਦਾ ਹਾਰਨ ਵੱਜ ਜਾਵੇ ਤਾਂ ਡਰ ਜਾਂਦੇ ਨੇ। ਸਤ ਸੰਗਤ ਜੀ, ਕੋਈ ਸ਼ਿਕਾਇਤ ਕਰ ਦੇਵੇ ਤਾਂ ਡਰ ਜਾਂਦੇ ਨੇ, ਹਰ ਕਦਮ ਕਦਮ ਤੇ ਡਰਦੇ ਨੇ। ਤੇ ਸਤ ਸੰਗਤ ਜੀ, ਜੋ ਸੱਚੇ ਇਨਸਾਨ ਨੇ ਉਹ ਮੌਤ ਤੋਂ ਵੀ ਨਹੀਂ ਡਰਦੇ। ਸਤ ਸੇ ਕਰ ਗੋਸ਼ਟੀ ਹਿਰਦਿਆਂ ਬਸੈ ਗੋਪਾਲ, ਕਿ ਭਾਈ ਸੱਚ ਦੇ ਰਸਤੇ ਤੇ ਚੱਲ, ਉਹ ਪ੍ਰਮਾਤਮਾ ਦੂਰ ਨਹੀਂ ਹੈ, ਸਾਡੇ ਅੰਦਰ ਹੀ ਬੈਠਾ ਹੈ। ਤੇ ਪਤਾ ਕਿਹਨੂੰ ਲੱਗੇਗਾ ਸਤ ਸੰਗਤ ਜੀ? ਜੋ ਗੁਰੂ ਦੇ ਵਚਨ ਮੰਨ ਕੇ ਆਪਣੇ ਅੰਦਰ ਦੀ ਖੋਜ ਕਰੇਗਾ, ਜਿਹਨੂੰ ਸੱਚ ਪਤਾ ਹੋਵੇਗਾ। ਸ਼ੁਭ ਕਰਮਾ ਫਲ ਸ਼ੁਭ ਹੈ, ਕਰਮਾ ਸੰਦਣਾ ਖੇਤ। ਤੇ ਸਤ ਸੰਗਤ ਜੀ, ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਜਿਹੋ ਜਿਹੇ ਕਰਮ ਆਪਾਂ ਕਰਾਂਗੇ ਸਤ ਸੰਗਤ ਜੀ ਉਹੋ ਜਿਹਾ ਫਲ ਮਿਲੇਗਾ। ਭਾਈ ਚੰਗੇ ਕਰਮ ਕਰਾਂਗੇ ਚੰਗਾ ਜੀਵਨ ਹੋਵੇਗਾ, ਮਾੜੇ ਕਰਮ ਕਰਾਂਗੇ, ਬੁਰੇ ਕਰਮ ਕਰਾਂਗੇ ਸਤ ਸੰਗਤ ਜੀ ਬੁਰਾ ਜੀਵਨ ਹੋਵੇਗਾ। ਹੁਣ ਜਿਹੜੇ ਬੱਚੇ ਸਕੂਲ ਜਾਂਦੇ ਨੇ ਸਤ ਸੰਗਤ ਜੀ, ਬਹੁਤ ਵਧੀਆ ਪੜ੍ਹਦੇ ਨੇ, ਟੀਚਰ ਦੀ ਗੱਲ ਮੰਨਦੇ ਨੇ, ਆਪਣਾ ਹੋਮਵਰਕ ਕਰਦੇ ਨੇ, ਹਰ ਕੰਮ ਪੂਰਾ ਕਰਦੇ ਨੇ, ਕਾਮਯਾਬ ਹੁੰਦੇ ਨੇ। ਜੋ ਟੀਚਰ ਦੀ ਗੱਲ ਨਹੀਂ ਮੰਨਦੇ, ਮੋਬਾਈਲ ਫੋਨ ਤੇ ਬਿਜ਼ੀ ਰਹਿੰਦੇ ਨੇ, ਕਲਾਸਾਂ ਨਹੀਂ ਜੇ ਲਾਉਂਦੇ, ਹੋਮਵਰਕ ਪੂਰਾ ਨਹੀਂ ਕਰਦੇ, ਸਤ ਸੰਗਤ ਜੀ ਉਹ ਬੱਚੇ ਕਾਮਯਾਬ ਕਿਵੇਂ ਹੋਣਗੇ ਜੋ ਆਪਣੇ ਗੁਰੂ ਦੀ ਗੱਲ ਨਹੀਂ ਮੰਨਦਾ? ਇਹੀ ਧਰਮ ਦੀ ਰੀਤ ਹੈ ਸਤ ਸੰਗਤ ਜੀ, ਜੋ ਸਾਡੇ ਗੁਰੂਆਂ ਨੇ ਸਾਨੂੰ ਕਿਹਾ, ਆਪਾਂ ਜੇ ਉਹ ਗੱਲ ਮੰਨਦੇ ਹਾਂ ਤਾਂ ਸਤ ਸੰਗਤ ਜੀ ਸਾਨੂੰ ਆਪਣੇ ਅੰਦਰੋਂ ਹੀ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਜਾਣੀ ਹੈ। ਬਹੁਤ ਗਿਆਨ ਹੈ ਸਤ ਸੰਗਤ ਜੀ ਸਰੀਰ ਦੇ ਵਿੱਚ, ਪਰ ਕਰਨਾ ਕੀ ਪਵੇਗਾ? ਸ਼ੁਭ ਕਰਮਾ ਫਲ ਸ਼ੁਭ ਹੈ, ਕਿ ਭਾਈ ਚੰਗੇ ਕਰਮ ਕਰੋ, ਸ਼ੁਭ ਕਰਮ ਕਰੋ, ਸਾਡੇ ਜੀਵਨ ਦੇ ਵਿੱਚ ਵੀ ਚੰਗਾ ਹੀ ਚੰਗਾ ਹੋਵੇਗਾ। ਜਿਹੜੇ ਮਾੜੇ ਮਾੜੇ ਕਰਮ ਕਰਦੇ ਨੇ ਨਾ, ਕੋਈ ਚੋਰੀ ਕਰਦਾ, ਲੜਾਈ ਕਰਦਾ, ਸਤ ਸੰਗਤ ਜੀ ਜਿਵੇਂ ਕੱਲ ਇੱਕ ਦੋ ਦਿਨ ਪਹਿਲਾਂ ਕਿਸੇ ਔਰਤ ਨੇ ਆਪਣੇ ਪਤੀ ਨੂੰ ਮਾਰਿਆ ਆ, ਸਤ ਸੰਗਤ ਜੀ ਜੋ ਮਾਰ ਦਿੱਤਾ ਉਹ ਤਾਂ ਚਲਾ ਗਿਆ, ਉਹਦੀ ਜ਼ਿੰਦਗੀ ਖਰਾਬ। ਤੇ ਸਤ ਸੰਗਤ ਜੀ ਜਿਹਨੇ ਮਾਰਿਆ ਆ ਹੁਣ ਉਹ ਸਾਰੀ ਉਮਰ ਜੇਲ੍ਹ ਦੇ ਵਿੱਚ ਰਹੇਗੀ। ਤੇ ਜਿਹੀ ਕਿਤੇ ਉਹ ਪਤੀ ਦੀ ਸੇਵਾ ਕਰਦੀ ਸਤ ਸੰਗਤ ਜੀ, ਤਾਂ ਉਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ। ਉਹਨੇ ਆਪਣਾ ਸਤ ਸੰਗਤ ਜੀ ਪੈਰਾਂ ਤੇ ਆਪ ਕੁਹਾੜੀ ਮਾਰੀ, ਆਪਣੇ ਜੀਵਨ ਨੂੰ ਆਪ ਨਰਕ ਬਣਾਇਆ। ਇਹੀ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਬੇਟਾ ਸ਼ੁਭ ਕਰਮਾ ਫਲ ਸ਼ੁਭ ਹੈ, ਚੰਗੇ ਕਰਮਾਂ ਦਾ ਜੋ ਫਲ ਹੈ ਉਹ ਚੰਗਾ ਹੀ ਹੁੰਦਾ ਹੈ। ਤੇ ਸਤ ਸੰਗਤ ਜੀ ਕਰਮਾਂ ਸੰਦਨਾ ਖੇਤ, ਪਾਪ ਕਰਮ ਦੇ ਕੀਤਕ ਸਦਾ ਹਾਰ ਨਹੀਂ ਜੀਤ। ਤੇ ਸਤ ਸੰਗਤ ਜੀ ਚੰਗੇ ਕਰਮ ਨੇ ਉਸ ਚੰਗਾ ਫਲ ਦੇਣਗੇ। ਤੇ ਇਹ ਜੋ ਸਤ ਸੰਗਤ ਜੀ ਸੰਸਾਰ ਹੈ ਨਾ, ਇਹ ਇਸ ਤਰ੍ਹਾਂ ਦਾ ਹੈ, ਜਿਹੋ ਜਿਹਾ ਬੀਜ ਬੀਜਾਂਗੇ ਉਹੋ ਜਿਹੇ ਸਤ ਸੰਗਤ ਜੀ ਬੂਟੇ ਸਾਨੂੰ ਮਿਲਣਗੇ, ਪੌਦੇ ਮਿਲਣਗੇ, ਉਹੋ ਜਿਹਾ ਸਾਨੂੰ ਫਲ ਮਿਲੇਗਾ। ਇਹ ਨਹੀਂ ਹੈ ਸਤ ਸੰਗਤ ਜੀ ਆਪਾਂ ਕੰਡੇ ਬੀਜੇ ਨੇ ਤੇ ਸਾਨੂੰ ਫੁੱਲ ਮਿਲਣਗੇ, ਇਹ ਕਦੇ ਨਹੀਂ ਹੋਣਾ। ਇਹ ਪ੍ਰਮਾਤਮਾ ਦੀ ਰੀਤ ਹੈ। ਸਤਿਗੁਰਾਂ ਨੇ ਫਰਮਾਇਆ ਕਰਨੀ ਜਾਤ ਪ੍ਰਧਾਨ, ਕਿ ਸੰਸਾਰ ਤੇ ਸਭ ਤੋਂ ਵੱਡਾ ਕੋਈ ਹੈ ਉਹ ਕਰਮ ਹੈ ਸਤ ਸੰਗਤ ਜੀ, ਜਿਹੋ ਜਿਹੇ ਕਰਮ ਉਹੋ ਜਿਹਾ ਫਲ ਮਿਲੇਗਾ।
ਪਾਪ ਕਰਮ ਦੇ ਕੀਤਕ ਸਦਾ ਹਾਰ ਨਹੀਂ ਜੀਤ। ਸਾਧ ਸੰਗਤ ਜੀ, ਜੇ ਮਾੜੇ ਕਰਮ ਕਰਾਂਗੇ ਤਾਂ ਕਦੇ ਆਪਾਂ ਜਿੱਤ ਨਹੀਂ ਸਕਦੇ, ਹਮੇਸ਼ਾ ਹੀ ਹਾਰਾਂਗੇ। ਪਾਪ ਕਰਮ ਦੇ ਕੀਤਕ ਸਦਾ ਹਾਰ ਨਹੀਂ ਜੀਤ। ਜੋ ਇਨਸਾਨ ਬੁਰੇ ਕਰਮ ਕਰਦਾ, ਸਾਧ ਸੰਗਤ ਜੀ, ਕਦੇ ਨਹੀਂ ਜੀ ਜਿੱਤਦਾ। ਠੀਕ ਹੈ ਭਾਈ, ਕੁਝ ਸਮੇਂ ਲਈ ਉਹਦਾ ਨਾਮ ਹੋ ਜਾਂਦਾ ਹੈ, ਬਹੁਤ ਪੈਸੇ ਆ ਜਾਂਦੇ ਨੇ ਉਹਦੇ ਕੋਲੇ। ਤੇ ਭਾਈ ਹੁਣ ਦੇਖਿਆ ਨਾ, ਸਰਕਾਰ ਨੇ ਜੋ ਨਸ਼ੇ ਦੇ ਖਿਲਾਫ ਕੀਤਾ ਹੋਇਆ, ਸਾਧ ਸੰਗਤ ਜੀ, ਕਿੰਨੇ ਲੋਕ ਜੇਲ੍ਹਾਂ 'ਚ ਗਏ ਨੇ। ਤੇ ਸਾਧ ਸੰਗਤ ਜੀ, ਚਲੋ ਸਰਕਾਰ ਨਾ ਵੀ ਕਰੇ, ਜਿਹੜੇ ਨਸ਼ਾ ਵੇਚ ਰਹੇ ਨੇ, ਨਸ਼ਾ ਕਰ ਰਹੇ ਨੇ, ਸਾਧ ਸੰਗਤ ਜੀ, ਕਿੰਨੀ ਬੁਰੀ ਮੌਤ ਮਰ ਰਹੇ ਨੇ, ਪਰਿਵਾਰ ਤਬਾਹ ਹੋ ਰਹੇ ਨੇ। ਸਾਧ ਸੰਗਤ ਜੀ, ਛੋਟੀ ਛੋਟੀ ਉਮਰ ਦੇ ਵਿੱਚ ਸਾਡੇ ਜੇ ਬੱਚੇ ਨੇ, ਜਵਾਨ ਧੀਆਂ ਪੁੱਤ ਨੇ, ਉਹ ਜਾ ਰਹੇ ਨੇ। ਤੇ ਇਹੀ ਸਤਿਗੁਰਾਂ ਦਾ ਫਰਮਾਨ ਹੈ ਕਿ ਭਾਈ ਪਾਪ ਕਰਮ ਦੇ ਕੀਤਕ ਸਦਾ ਹਾਰ ਨਹੀਂ ਜੀਤ। ਜੇ ਮਾੜੇ ਕਰਮ ਕਰਾਂਗੇ, ਸਾਧ ਸੰਗਤ ਜੀ, ਹਮੇਸ਼ਾ ਹਾਰ ਹੀ ਮਿਲੇਗੀ। ਫਿਰ ਆਪਾਂ ਜੇ ਸ਼ੁਭ ਕਰਮ ਕਰਾਂਗੇ ਸਾਧ ਸੰਗਤ ਜੀ, ਫਿਰ ਸਾਡੇ ਕਿਸੇ ਬੱਚੇ ਨੂੰ, ਜਿਹੜੇ ਬੱਚੇ ਗੁਰਬਾਣੀ ਪੜ੍ਹਦੇ ਨੇ ਨਾ, ਜੋ ਗੁਰੂ ਵਾਲੇ ਨੇ, ਗੁਰੂ ਦੀ ਗੱਲ ਮੰਨਦੇ ਨੇ, ਸਾਧ ਸੰਗਤ ਜੀ, ਕੋਈ ਕਿੰਨਾ ਹੀ ਜ਼ੋਰ ਲਵੇ ਕਿ ਭਾਈ ਤੂੰ ਸ਼ਰਾਬ ਪੀ, ਤੂੰ ਨਸ਼ਾ ਕਰ, ਉਹ ਪੱਕੇ ਗੁਰੂ ਵਾਲੇ ਹੋਣਗੇ ਤਾਂ ਸਾਧ ਸੰਗਤ ਜੀ, ਗੁਰੂ ਉਹਨਾਂ ਨੂੰ ਕਦੇ ਵੀ ਬੁਰੇ ਕਰਮਾਂ ਵੱਲ ਜਾਣ ਨਹੀਂ ਦੇਵੇਗਾ। ਤੇ ਸਾਡੇ ਬੱਚੇ ਸਾਧ ਸੰਗਤ ਜੀ, ਪੰਜਾਬ ਦੇ ਵਿੱਚ ਇੰਨਾ ਨੁਕਸਾਨ ਹੋ ਰਿਹਾ, ਪੂਰੇ ਭਾਰਤ ਦੇ ਵਿੱਚ, ਕਿਉਂਕਿ ਆਪਾਂ ਗੁਰੂਆਂ ਦੀ ਵਿਚਾਰਧਾਰਾ ਤੋਂ ਦੂਰ ਜਾ ਰਹੇ ਹਾਂ। ਪਾਪ ਕਰਮ ਦੇ ਕੀਤਕ ਸਦਾ ਹਾਰ ਨਹੀਂ ਜੀਤ। ਇਸ ਕਰਕੇ ਯਾਦ ਰੱਖਿਓ ਸਾਧ ਸੰਗਤ ਜੀ, ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ। ਭਾਈ ਉਹ ਪ੍ਰਮਾਤਮਾ ਵੀ ਸਾਥ ਨਹੀਂ ਜੀ ਦਿੰਦਾ ਜੋ ਪਾਪੀ ਇਨਸਾਨ ਨੇ। ਦੂਜੀ ਦੁਰਮਤ ਤਿਆਗ ਕਰ ਲੀਲਾ ਅਜਬ ਪਹਿਚਾਨ, ਕਹਿ ਰਵਿਦਾਸ ਵਿਚਾਰ ਕੈ ਭਗਤ ਭਜਨ ਕਲਿਆਣ। ਆਓ ਸਾਧ ਸੰਗਤ ਜੀ, ਪ੍ਰਮਾਤਮਾ ਦੀ ਜੋ ਲੀਲਾ ਹੈ ਉਹਦੀ ਸਾਧ ਸੰਗਤ ਜੀ, ਜੋ ਉਹਦੇ ਬਾਜੀਗਰ ਕੀ ਬਾਜੀ ਕਰਨ, ਉਹਦੀ ਬਾਜੀ ਬੜੀ ਹੈਰਾਨ ਕਰਨ ਵਾਲੀ ਹੈ। ਸਾਧ ਸੰਗਤ ਜੀ, ਉਹਦਾ ਕੁਝ ਨਹੀਂ ਜੇ ਪਤਾ। ਜਿਵੇਂ ਤੁਸੀਂ ਅੱਜ ਖਬਰ ਦੇਖੀ ਹੋਣੀ ਸਾਧ ਸੰਗਤ ਜੀ, ਲੋਕ ਇੱਕ ਇੱਕ ਬੱਚਿਆਂ ਨੂੰ ਤਰਸਦੇ ਨੇ, ਕਿੰਨਾ ਕੁਝ ਕਰਦੇ ਨੇ। ਤੇ ਸਾਧ ਸੰਗਤ ਜੀ, ਇੱਕ ਭੈਣ ਹੈ ਹਰਿਆਣੇ ਦੀ, ਉਹਦੇ 4 ਬੱਚੇ ਹੋਏ ਨੇ ਸਾਧ ਸੰਗਤ ਜੀ, 4। ਤੇ ਬਹੁਤੇ ਲੋਕ ਐਸੇ ਨੇ ਭਾਈ ਜੋ ਇੱਕ ਇੱਕ ਬੱਚੇ ਨੂੰ ਤਰਸਦੇ ਨੇ। ਤੇ ਉਸ ਭੈਣ ਨੇ ਸਾਧ ਸੰਗਤ ਜੀ 4 ਬੱਚਿਆਂ ਨੂੰ ਜਨਮ ਦਿੱਤਾ। ਦੂਜੀ ਦੁਰਮਤ ਤਿਆਗ ਕਰ ਲੀਲਾ, ਇਹ ਪ੍ਰਮਾਤਮਾ ਦੀ ਲੀਲਾ ਬੜੀ ਅਜੀਬ ਹੈ। ਸਾਧ ਸੰਗਤ ਜੀ, ਕਈ ਘਰਾਂ 'ਚ ਇੰਨਾ ਪੈਸਾ ਆ ਕਿ ਭਾਈ ਉਹਨਾਂ ਦੇ ਕੁੱਤਿਆਂ ਦੇ ਉੱਪਰ ਵੀ ਸਾਧ ਸੰਗਤ ਜੀ ਕਰੋੜਾਂ ਰੁਪਇਆ ਖਰਚ ਹੁੰਦਾ। ਤੇ ਕਈ ਘਰਾਂ 'ਚ ਇੰਨੀ ਗਰੀਬੀ ਹੈ ਸਾਧ ਸੰਗਤ ਜੀ ਕਿ ਭਾਈ 2 ਟਾਈਮ ਦੀ ਰੋਟੀ ਬੜੀ ਮੁਸ਼ਕਿਲ ਨਾਲ ਮਿਲਦੀ ਹੈ, ਬੱਚਿਆਂ ਦੀ ਪੜ੍ਹਾਈ ਬੜੀ ਮੁਸ਼ਕਿਲ ਨਾਲ ਹੁੰਦੀ ਹੈ। ਤੇ ਇਹ ਪ੍ਰਮਾਤਮਾ ਦੀ ਲੀਲਾ ਸਾਨੂੰ ਸਮਝਣੀ ਪਵੇਗੀ। ਜੇ ਅਸੀਂ ਆਪਣੀ ਗਰੀਬੀ ਨੂੰ ਦੂਰ ਕਰਨਾ ਹੈ, ਬੁਰੇ ਦਿਨਾਂ ਨੂੰ ਦੂਰ ਕਰਨਾ, ਸਾਧ ਸੰਗਤ ਜੀ ਇੱਕੋ ਇੱਕ ਹੱਲ ਹੈ ਜੋ ਸਾਡੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਦੱਸਿਆ ਤੇ ਬਾਬਾ ਸਾਹਿਬ ਨੇ ਵੀ ਦੱਸਿਆ। ਸਾਧ ਸੰਗਤ ਜੀ, ਕੀ ਕਰਨਾ? ਮਿਹਨਤ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਸਕੂਲਾਂ ਕਾਲਜਾਂ ਵੱਲ ਜਾਣਾ। ਤੇ ਸਾਧ ਸੰਗਤ ਜੀ, ਇਹ ਜੋ ਕਿਤਾਬਾਂ ਨੇ ਨਾ, ਆਪਣੇ ਬੱਚਿਆਂ ਨੂੰ ਵੀ ਦੱਸਿਆ ਕਰੋ ਕਿ ਇਹ ਜੋ ਕਿਤਾਬਾਂ ਨੇ ਸਾਧ ਸੰਗਤ ਜੀ, ਉਹਨਾਂ ਨੂੰ ਕੁਝ ਵੀ ਬਣਾ ਸਕਦੀਆਂ ਨੇ।
ਉਹਨਾਂ ਨੂੰ ਪ੍ਰਿੰਸੀਪਲ, ਟੀਚਰ, ਬੈਂਕ ਦੇ ਵਿੱਚ ਭੇਜ ਸਕਦੀਆਂ ਨੇ, ਕੋਈ ਬਹੁਤ ਵੱਡਾ IAS officer ਬਣਾ ਸਕਦੀਆਂ ਨੇ, ਸਾਧ ਸੰਗਤ ਜੀ PCS ਦੇ ਵਿੱਚ ਲਿਜਾ ਸਕਦੀਆਂ ਨੇ। ਕਹਿਣ ਦਾ ਭਾਵ ਕਿ ਭਾਈ ਇਹ ਕਿਤਾਬਾਂ ਕਿਸੇ ਵੀ ਇਨਸਾਨ ਦੀ ਗਰੀਬੀ ਦੂਰ ਕਰ ਸਕਦੀਆਂ ਨੇ। ਦੂਜੀ ਦੁਰਮਤ ਤਿਆਗ ਕਰ, ਪਰ ਕਰਨਾ ਕੀ ਪਵੇਗਾ? ਦੁਰਮਤ ਤਿਆਗਣੀ ਪਵੇਗੀ, ਬੁਰੇ ਕਰਮ, ਬੁਰੀ ਸੋਚ ਛੱਡਣੀ ਪਵੇਗੀ। ਕਿਸੇ ਬਾਰੇ ਬੁਰਾ ਸੋਚਦੇ ਹਾਂ, ਨਿੰਦਾ ਚੁਗਲੀ ਦੇ ਕਰਦੇ ਹਾਂ, ਸਾਧ ਸੰਗਤ ਜੀ ਸਭ ਛੱਡਣਾ ਪਵੇਗਾ। ਉਹ ਪ੍ਰਮਾਤਮਾ ਦੀ ਲੀਲਾ ਫੇਰ ਸਾਡੇ ਪਹਿਚਾਣ ਦੇ ਵਿੱਚ ਆਵੇਗੀ ਤੇ ਉਹਦੇ ਘਰ ਦਾ ਕੋਈ ਪਤਾ ਨਹੀਂ। ਸਾਧ ਸੰਗਤ ਜੀ, ਕਬਹੂ ਖੀਰ ਖਾਂਡ ਕਿਉ ਨਾ ਭਾਵੈ, ਕਬਹੂ ਕਰ ਕਰ ਟੂਕ ਮੰਗਾਵੈ। ਸਾਧ ਸੰਗਤ ਜੀ ਰਾਜਿਆਂ ਤੋਂ ਰੰਕ ਤੇ ਰੰਕ ਤੋਂ ਰਾਜੇ ਬਣਾ ਦਿੰਦਾ। ਵੱਡੇ ਵੱਡੇ ਅਫਸਰਾਂ ਦੇ ਬੱਚੇ ਸਾਧ ਸੰਗਤ ਜੀ ਰੁਲਦੇ ਫਿਰਦੇ ਨੇ ਤੇ ਦਿਹਾੜੀ ਕਰਨ ਵਾਲਿਆਂ ਦੇ ਬੱਚੇ ਗੱਡੀਆਂ 'ਚ ਘੁੰਮਦੇ ਫਿਰਦੇ ਨੇ। ਸਾਧ ਸੰਗਤ ਜੀ ਮੈਂ ਆਪਣੀ ਅੱਖਾਂ ਨਾਲ ਦੇਖਿਆ, ਮੇਰੇ ਆਪ ਦੇ ਪੜ੍ਹਾਏ ਹੋਏ ਬੱਚੇ ਸਾਧ ਸੰਗਤ ਜੀ, ਜਿਨ੍ਹਾਂ ਦੇ ਮਾਤਾ ਪਿਤਾ ਦਿਹਾੜੀਆਂ ਕਰਦੇ ਸਨ, ਗਲੀਆਂ 'ਚ ਤੁਰ ਫਿਰ ਕੇ ਸਮਾਨ ਵੇਚਦੇ ਸਨ, ਸਾਧ ਸੰਗਤ ਜੀ ਅੱਜ ਉਹ ਏਸੀ ਕਮਰਿਆਂ ਦੇ ਵਿੱਚ ਸੌਂਦੇ ਨੇ। ਕਾਹਦੇ ਕਰਕੇ? ਸਾਧ ਸੰਗਤ ਜੀ ਮਿਹਨਤ ਕੀਤੀ ਹੈ। ਤੇ ਅੱਜ ਦਾ ਸ਼ਬਦ ਵੀ ਸਾਨੂੰ ਇਹੀ ਸਮਝਾ ਰਿਹਾ ਆ ਕਿ ਭਾਈ ਉਹ ਪ੍ਰਮਾਤਮਾ ਦੀ ਲੀਲਾ ਬੜੀ ਅਜਬ ਹੈ, ਪਰ ਸਾਧ ਸੰਗਤ ਜੀ ਸਾਡੇ ਜੋ ਕਰਮ ਨੇ ਉਹ ਸਾਡੇ ਭਵਿੱਖ ਨੂੰ ਤਿਆਰ ਕਰਨਗੇ। ਜਿਵੇਂ ਬਾਬਾ ਸਾਹਿਬ ਨੇ ਸਾਧ ਸੰਗਤ ਜੀ ਜਦੋਂ ਸੰਵਿਧਾਨ ਲਿਖਿਆ, ਇਹੋ ਜਿਹੇ ਕਰਮ ਕਰਕੇ ਗਏ ਕਿ ਭਾਈ ਸਭਨਾਂ ਦੀ ਕਿਸਮਤ ਬਦਲ ਦਿੱਤੀ, ਜੋ ਕਿਸਮਤ ਦੇ ਸਹਾਰੇ ਤੇ ਬੈਠੇ ਸਨ ਨਾ। ਸਾਧ ਸੰਗਤ ਜੀ ਆਪਾਂ ਕਿਸਮਤ ਤੇ ਵਿਸ਼ਵਾਸ ਨਹੀਂ ਕਰਨਾ, ਆਪਾਂ ਕਰਮਾਂ ਤੇ ਵਿਸ਼ਵਾਸ ਕਰਨਾ। ਜੋ ਸਾਡੀ ਰੇਸ ਹੈ ਨਾ ਸਾਧ ਸੰਗਤ ਜੀ, ਦੌੜ ਹੈ, ਉਹਦਾ ਜੋ ਸਟਾਰਟਿੰਗ ਪੁਆਇੰਟ ਹੈ, ਬਿਗਨਿੰਗ ਪੁਆਇੰਟ ਹੈ, ਸ਼ੁਰੂ ਵਾਲੀ ਜੋ ਲਾਈਨ ਹੈ ਉਹ ਭਾਵੇਂ ਅਲੱਗ-ਅਲੱਗ ਹੈ, ਪਰ ਸਾਧ ਸੰਗਤ ਜੀ ਐਂਡਿੰਗ ਲਾਈਨ ਸਾਡੀ ਅਲੱਗ-ਅਲੱਗ ਨਹੀਂ ਜੀ ਹੋ ਸਕਦੀ ਜੇ ਆਪਾਂ ਸ਼ੁਭ ਕਰਮ ਕਰਾਂਗੇ। ਐਂਡਿੰਗ ਲਾਈਨ ਸਾਧ ਸੰਗਤ ਜੀ ਉਹਨਾਂ ਦੀ ਅਲੱਗ ਹੈ ਚੰਗੇ ਤੇ ਮਾੜੇ ਕਰਮਾਂ ਦੀ। ਜੋ ਚੰਗੇ ਕਰਮ ਕਰਨਗੇ ਭਾਈ ਉਹਨਾਂ ਦਾ ਜੋ ਐਂਡ ਹੈ ਇੱਕੋ ਜਿਹਾ, ਮਾੜੇ ਕਰਮ ਕਰਨ ਵਾਲਿਆਂ ਦਾ ਵੀ ਇੱਕੋ ਜਿਹਾ ਹੀ ਹੈ। ਦੋ ਹੀ ਲਾਈਨਾਂ ਨੇ ਸਾਧ ਸੰਗਤ ਜੀ, ਇੱਕ ਚੰਗੀ ਇੱਕ ਬੁਰੀ ਹੈ। ਕਹਿ ਰਵਿਦਾਸ ਵਿਚਾਰ ਕੈ ਭਗਤ ਭਜਨ ਕਲਿਆਣ। ਤੇ ਆਓ ਸਾਧ ਸੰਗਤ ਜੀ, ਗੁਰੂਆਂ ਦਾ ਸੰਦੇਸ਼ ਹੈ ਕਿ ਭਾਈ ਚੰਗੇ ਕਰਮ ਕਰੀਏ, ਅੰਮ੍ਰਿਤ ਵੇਲੇ ਉੱਠੀਏ, ਮਾਲਿਕ ਦੀ ਭਜਨ ਬੰਦਗੀ ਕਰੀਏ, ਦਿਨੇ ਵੀ ਕੰਮ ਧੰਦਾ ਕਰਦੇ ਕਰਦੇ ਉਸ ਮਾਲਿਕ ਦਾ ਸਿਮਰਨ ਕਰਦੇ ਰਹੀਏ, ਸਭ ਦਾ ਭਲਾ ਮੰਗੀਏ ਸਾਧ ਸੰਗਤ ਜੀ। ਕਿਉਂਕਿ ਅੱਜ ਦੇ ਪਾਵਨ ਪਵਿੱਤਰ ਸ਼ਬਦ 'ਚ ਇਹਨਾਂ ਗੁਰੂਆਂ ਨੇ ਸਾਨੂੰ ਬੜਾ ਸੋਹਣਾ ਸੰਦੇਸ਼ ਦਿੱਤਾ ਹੈ ਕਿ ਇਨਸਾਨ ਦੀ ਜੋ ਪਹਿਚਾਣ ਹੈ ਉਹ ਭਾਈ ਕਰਮਾਂ ਕਰਕੇ ਹੁੰਦੀ ਹੈ। ਇਸ ਜੀਵਨ ਨੂੰ ਜੇ ਸਫਲ ਕਰਨਾ ਹੈ, ਸਾਧ ਸੰਗਤ ਜੀ ਦੋ ਦੋ ਕੰਮ ਕਰਨ ਵਾਸਤੇ ਕਹੇ ਨੇ। ਇੱਕ ਤਾਂ ਮਨ ਦੇ ਵਿੱਚ ਦੁਰਮਤ ਤਿਆਗਣੀ ਹੈ ਤੇ ਸਾਧ ਸੰਗਤ ਜੀ ਗੁਰਮਤਿ ਨੂੰ ਧਾਰਨ ਕਰਨਾ। ਭਾਵ ਜਿੰਨੀ ਵੀ ਬੁਰੀ ਸੋਚ ਹੈ, ਬੁਰੇ ਕਰਮ ਨੇ, ਉਹ ਤਿਆਗ ਦੇਣੇ ਨੇ ਤੇ ਸਾਧ ਸੰਗਤ ਜੀ ਜੋ ਗੁਰੂ ਦੇ ਵਚਨ ਨੇ ਉਹ ਮਨ 'ਚ ਵਸਾ ਲੈਣੇ। ਤੇ ਗੁਰੂ ਸਾਨੂੰ ਕੀ ਕਹਿੰਦਾ ਸਾਧ ਸੰਗਤ ਜੀ? ਗੁਰੂਆਂ ਦੇ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਸਮਝਾਉਂਦੇ ਨੇ ਕਿ ਬੇਟਾ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਬਾਬਾ ਸਾਹਿਬ ਤੋਂ ਪਹਿਲਾਂ ਦੱਸ ਕੇ ਗਏ ਨੇ, ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਾਮਯਾਬ ਕਰੀਏ। ਸਾਧ ਸੰਗਤ ਜੀ ਫਿਰ ਮਿਲ ਜੁਲ ਕੇ ਰਹੀਏ, ਭਾਵੇਂ ਪਰਿਵਾਰ ਹੈ ਭਾਵੇਂ ਸਮਾਜ ਹੈ।
ਫਿਰ ਆਪਾਂ ਸੰਘਰਸ਼ ਕਰਨਾ ਸਾਧ ਸੰਗਤ ਜੀ, ਮਾਨਵਤਾ ਦੀ ਭਲਾਈ ਦਾ ਸੰਘਰਸ਼। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸੰਬਸੈ ਰਵਿਦਾਸ ਰਹਿ ਪ੍ਰਸੰਨ। ਸੋ ਭਾਈ ਚੰਗੇ ਕਰਮ ਕਰੋ, ਉਹ ਮਾਲਿਕ ਸਾਡੇ ਅੰਦਰ ਹੀ ਬੈਠਾ, ਕਿਤੇ ਦੂਰ ਨਹੀਂ, ਜੋ ਸਾਡੇ ਹਰ ਕਰਮ ਨੂੰ ਦੇਖ ਰਿਹਾ ਹੈ। ਪਰ ਸਾਧ ਸੰਗਤ ਜੀ, ਪ੍ਰਮਾਤਮਾ ਸਾਥ ਉਹਨਾਂ ਦੇ ਦਿੰਦਾ ਹੈ ਜੋ ਪ੍ਰਮਾਤਮਾ ਦੇ ਪਿਆਰੇ ਨੇ ਨਾ, ਸੰਤ ਨੇ, ਉਹਨਾਂ ਦਾ ਕਹਿਣਾ ਮੰਨਦੇ ਨੇ, ਜੋ ਚੰਗੇ ਕਰਮ ਕਰਦੇ ਨੇ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰੂਦੇਵ।